ਅੱਜ ਕੋਰਟ ਦੇ ਵਿੱਚ ਅਸੀਂ ਜਿਹੜੇ ਗਵਾਹ ਅਸੀਂ ਐਗਜ਼ਾਮਿਨ ਕਰਵਾਉਣਾ ਚਾਹੁੰਦੇ ਆ ਪਹਿਲਾਂ ਅਸੀਂ ਦੋ ਗਵਾਹ ਐਗਜ਼ਾਮਿਨ ਕੋਰਟ ਦੇ ਵਿੱਚ ਸਾਡੇ ਹੋ ਚੁੱਕੇ ਨੇਗੇ ਉਹਨਾਂ ਦਾ ਚੀਫ ਐਗਜ਼ਾਮਿਨ ਹੋ ਗਿਆ ਹੁਣ ਅਸੀਂ ਕੋਰਟ ਦੇ ਵਿੱਚ ਅੱਜ ਤਿੰਨ ਗਵਾਹਾਂ ਦੀ ਹੋਰ ਐਪਲੀਕੇਸ਼ਨ ਫਾਈਲ ਕੀਤੀ ਹੈ ਤੇ ਇੱਕ ਅਸੀਂ ਐਪਲੀਕੇਸ਼ਨ ਜਿਹੜੀ ਕੰਗਣਾ ਰਣੌਤ ਨੇ ਅੱਜ ਕੋਰਟ ਵਿੱਚ ਉਹਨਾਂ ਦੇ ਵਕੀਲ ਸਾਹਿਬ ਨੇ ਹਾਜ਼ਰੀ ਮਾਫੀ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ ਅੱਜ ਅਸੀਂ ਉਹ ਐਪਲੀਕੇਸ਼ਨ ਖਾਰਜ ਕਰਨ ਦੀ ਐਪਲੀਕੇਸ਼ਨ ਦਿੱਤੀ ਹੈ ਕਿਉਂਕਿ ਪਹਿਲਾਂ 4 ਤਰੀਕਾਂ ਤੇ ਉਹਨਾਂ ਦੀ ਐਪਲੀਕੇਸ਼ਨ ਲੱਗ ਚੁੱਕੀ ਹੈ ਚਲੋ ਪਹਿਲਾਂ ਇੱਕ ਉਹ ਐਮਪੀ ਨੇ ਸੈਸ਼ਨ ਚੱਲ ਰਿਹਾ ਸੀ ਅਸੀਂ ਵੀ ਇਸ ਪਰ ਹੁਣ ਸੈਸ਼ਨ ਦਾ ਟਾਈਮ ਹੈ ਜਿਹੜਾ ਉਹ ਲੰਘ ਚੁੱਕਾ ਹੈਗਾ ਤੇ ਅੱਜ ਉਹ ਸਿਰਫ ਇੱਕ ਆ ਜਾਣ ਬੁੱਝ ਕੇ ਨਹੀਂ ਕੋਰਟ ਦੇ ਵਿੱਚ ਅਪੀਅਰ ਹੋਏ ਅਸੀਂ ਅੱਜ ਐਪਲੀਕੇਸ਼ਨ ਫਾਈਲ ਕੀਤੀ ਹੈ ਕਿਉਂਕਿ ਉਹਨਾਂ ਨੇ ਜਿਹੜੀ ਐਪਲੀਕੇਸ਼ਨ ਫਾਈਲ ਕੀਤੀ ਹੈ ਉਹਦੇ ਵਿੱਚ ਉਹਨਾਂ ਨੇ ਇਹੀ ਕਿਹਾ ਹੈ ਵੀ ਅਸੀਂ ਕਿਸੇ ਅਫੀਸ਼ੀਅਲ ਕੰਮਕਾਰ ਕਰਕੇ ਨਹੀਂ ਅੱਜ ਕੋਰਟ ਦੇ ਵਿੱਚ ਆ ਸਕਦੇ ਤਾਂ ਕੋਈ ਪਰ ਅਫੀਸ਼ੀਅਲ ਕੰਮਕਾਰ ਦਾ ਕੋਈ ਡਾਕੂਮੈਂਟ ਨਹੀਂ ਲਾਇਆ ਕੋਈ ਕਿਤੇ ਹਾਜ਼ਰੀ ਨਹੀਂ ਲਾਇਆ ਕੋਈ ਪ੍ਰੋਪਰ ਲਿਖਿਆ ਨਹੀਂ ਕਿ ਕਿੱਥੇ ਗਏ ਸੀ ਕਿੱਥੇ ਜਾਣਾ ਸੀ ਇਨੋਸਾਬ ਵੀ ਇਹ ਕਿ ਨੇ ਕਿ ਜਦੋਂ ਉਹਨਾਂ ਨੇ ਕਿਹਾ ਵੀ ਵੀਡੀਓ ਕਾਨਫਰੈਂਸ ਦਾ ਸੀ ਕਰਿਆ ਵੀ ਵੀਡੀਓ ਕਾਨਫਰੈਂਸ ਦਾ ਇਹ ਜਿਹੜਾ ਹੋ ਜਾ ਕਰੇ ਹਲਪਾ ਨਹੀਂ ਨਹੀਂ ਉਹਨਾਂ ਨੇ ਜਿਹੜੀ ਐਪਲੀਕੇਸ਼ਨ ਪਹਿਲਾਂ ਕੰਗਣਾ ਵੱਲੋਂ ਫਾਈਲ ਹੋਈ ਸੀ ਪਰਮਨੈਂਟ ਐਗਜ਼ੈਂਪਸ਼ਨ ਦੀ ਉਸ ਐਪਲੀਕੇਸ਼ਨ ਦਾ ਜਿਹੜਾ ਜੱਸਾਬ ਨੇ ਕਿਹਾ ਕਿ ਬਹੁਤ ਟਾਈਮ ਤੁਸੀਂ ਲੰਘਾਤਾ ਉਹਦਾ ਆਰਗੂਮੈਂਟਸ ਕਰੋ ਅੱਜ ਲਾਸਟ ਓਪਰਚ्युनिटी ਦਿੱਤੀ ਹੈ ਉਹਨਾਂ ਨੂੰ ਤਾਂ ਉਹਨਾਂ ਦੇ ਜਿਹੜੇ ਸੀਨੀਅਰ ਵਕੀਲ ਸਾਹਿਬ ਨੇ ਕੰਗਣਾ ਦੀ ਸਾਈਡ ਤੋਂ ਉਹ ਵਕੀਲ ਸਾਹਿਬ ਨੂੰ ਕੋਈ ਹੈਲਥ ਇਸ਼ੂ ਕਰਕੇ ਉਹ ਟਰੈਵਲ ਨਹੀਂ ਕਰ ਸਕਦੇ ਉਹਨਾਂ ਨੂੰ BC ਦੀ ਪਰਮਿਸ਼ਨ ਦਿੱਤੀ ਹੈ ਕੰਗਰਾਂ ਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ ਕੰਗਰਾਂ ਦੇ ਵਕੀਲ ਸਾਹਿਬ ਨੂੰ ਕਹਿ ਵੀ ਤੁਸੀਂ BC ਥਰੂ ਆਰਗੂਮੈਂਟ ਕਰ ਸਕਦੇ ਹੋ ਪਰ ਨੈਕਸਟ ਸਟੇਟ ਲਾਸਟ ਓਪਰਚ्युनिटी ਹੈ ਤੁਹਾਨੂੰ ਉਹ ਅਗਲੀ ਤਰੀਕ ਦੇ ਕੰਗਰਾਂ ਆਏ ਕਿ ਜਿੱਥੇ ਕਰ ਰਹੇ ਜਿੱਸਾਂ ਦਾ ਕੀ ਬਕੀਤ ਅਸੀਂ ਅੱਜ ਕੋਰਟ ਦੇ ਵਿੱਚ ਐਪਲੀਕੇਸ਼ਨ ਜਿਹੜੀ ਮੂਵ ਕੀਤੀ ਹੈ ਜੀ ਉਹਨਾਂ ਦੀ ਜਿਹੜੀ ਹਾਜ਼ਰੀ ਮਾਫੀ ਖਾਰਜ ਕਰਨ ਵਾਸਤੇ ਅਸੀਂ ਮੈਂਸ਼ਨ ਕੀਤਾ ਹੈ ਵੀ ਉਹ ਮਿਸਯੂਜ਼ ਆਫ ਲਾਅ ਇੱਕ ਦੋਸ਼ੀ ਨਹੀਂ ਉਹਨਾਂ ਨੂੰ ਦੋਸ਼ੀ ਵਾਂਗ ਟ੍ਰੀਟ ਕੀਤਾ ਜਾਵੇ ਉਹਨਾਂ ਦੀ ਐਪਲੀਕੇਸ਼ਨ ਹੈ ਜਿਹੜੀ ਅੱ ਉਹਨਾਂ ਦੇ ਬੇਲ ਬਾਂਡ ਜਿਹੜੇ ਦਿੱਤੇ ਨੇ ਉਹ ਖਾਰਜ ਕੀਤੇ ਜਾਣ ਫੋਰਫਿਟ ਕੀਤੇ ਜਾਣ ਤੇ ਉਹਨਾਂ ਨੂੰ ਕੋਰਟ ਦੇ ਵਿੱਚ ਆਉਣਾ ਕਿੰਨੀ ਬਣਾਇਆ ਜਾਵੇ ਕਿੰਨੀਆਂ ਕਿੱਥੇ ਅਗਲੀ ਨੇਕਸਟ ਡੇਟ ਕੀ ਹੈ ਨੇਕਸਟ ਡੇਟ 15 ਜਨਵਰੀ ਹੈ ਜੀ ਸਰ ਜੀ ਨੇ ਕਿੰਨੇ ਟੋਟਲ ਬੀਏ ਕਿੰਨੇ ਨੇ ਇਹਨਾਂ ਦੇ ਜਿਹਨੇ ਇਹਨਾਂ ਦੇ ਬਲੋਕੇਸ ਨੇ ਦਿੱਲੀ ਤੋਂ ਵੀ 10 ਰਿੰਗ ਕਿਹ ਸਰ ਦੁਬਾਰਾ ਦੱਸਿਓ ਕਣੀ ਹੋ ਤਾਂ ਚਲੋ ਇੱਕ ਐਸੋਸੀਏਸ਼ਨ ਹੈ ਸਰ ਉਹਨਾਂ ਵੱਲੋਂ ਕੋਈ ਵੀ ਪੇਸ਼ ਹੋ ਸਕਦਾ ਹੈਗਾ ਕੋਈ ਜੂਨੀਅਰ ਆ ਜਾਂਦੇ ਉਹਨਾਂ ਦੇ ਬਿਹਫ ਤੇ ਜੀ ਅੱਜ ਮਾਤਾ ਜੀ ਨਹੀਂ ਆਈ ਜੇ ਫਿਰ ਬਾਬਾ ਜੀ ਆਏ ਅੱਜ ਮਾਤਾ ਜੀ ਨਹੀਂ ਮਾਤਾ ਜੀ ਦਾ ਕੋਈ ਅੱਜ ਜ਼ਰੂਰਤ ਨਹੀਂ ਸੀ ਜੀ ਜਿਹੜੀ ਅਸੀਂ ਐਪਲੀਕੇਸ਼ਨਾਂ ਫਾਈਲ ਕੀਤੀਆਂ ਉਹ ਥਰੂ ਕਾਉਂਸਲ ਕੀਤੀਆਂ ਸਾਡੇ ਵੱਲੋਂ ਪੇਸ਼ ਕੀਤੀਆਂ ਗਈਆਂ ਪਰ ਅਸੀਂ ਨਾਲ ਬਾਬਾ ਜੀ ਦੇ ਉਹਨਾਂ ਦੇ ਮਾਤਾ ਜੀ ਦੇ ਹਸਬੰਡ ਦੇ ਸਾਈਨ ਲਈਏ ਅਸੀਂ ਨਾਲ ਐਪਲੀਕੇਸ਼ਨਾਂ ਤੇ ਠੀਕ ਠੀਕ ਜੀ ਬਾਦ ਦੇ ਫੋੜਾ ਦੇ ਅੱਜ ਤੁਹਾਡੀ ਰਿਪੋਰਟ ਪਹੁੰਚੀ ਅੱਜ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਰਿਪੋਰਟ ਦੀ ਤੁਹਾਨੂੰ ਪਤਾ ਨਹੀਂ ਪਰ ਤਰੀਕ ਪਈ ਕਿੰਨੀ ਤਰੀਕ ਪਈਗਾ 15 1 ਅੱਛਾ ਕੀ ਅੱਜ ਕੀ ਸੁਣਾਇਆ ਕੀ ਪੁੱਛਿਆ ਗਿਆ ਤੁਹਾਡੇ ਤੋਂ ਸਵਾਲ ਜੀ ਅਸਾਂ ਕਿੰਨਾਂ ਨੂੰ ਪਤਾ ਜੀ ਤੁਹਾਡੇ ਵੱਲੋਂ ਲੜਾਈ ਜਾਰੀ ਹੈ ਹਾਂ ਸਾਡੇ ਨਹੀਂ ਲੜਾਈ ਦਾ ਬਜ਼ੁਰਗ ਮਾਤਾ ਜੀ ਨਹੀਂ ਆਏ ਅੱਜ ਉਹ ਥੋੜੇ ਠੇਲੇ ਸੀ ਅਗਵਾ ਤੁਹਾਡੇ ਵੱਲੋਂ ਕਰਾਤੇ ਬਾਬਾ ਜੀ ਅੱਜ ਗਵਾ ਕਰਾਉਣੇ ਸੀ ਨਹੀਂ ਜੀ ਸਾਨੂੰ ਪਹਿਲਾਂ ਤਰਖਾਸ ਜੋ ਦਰਖਾਸਤ ਹੇ ਵਾਕਰ ਕੀ ਮੰਗ ਕੀ ਕਰਦੇ ਹੋਣੇ ਚ ਕੀ ਹੋਣਾ ਚਾਹੀਦਾ ਕਿਸ ਤਰ੍ਹਾਂ ਜਸਟਿਸ ਭਾ ਦੇਉਗੇ ਜੀ ਕੀ ਹੋਵੇ ਇਹਦੇ ਵਿੱਚ ਹੁਣ ਅੱਗੇ ਕੀ ਹੋਵੇ ਇਸ ਕੇਸ ਦੇ ਵਿੱਚ ਇਨਸਾਫ ਚਾਹੀਦਾ ਜੀ ਉਹ ਕਹਿੰਦੇ ਕਿ ਵੀ ਅਸੀਂ ਮਾਫੀ ਜਿਹੜੀ ਹੈਗੀ ਬਜ਼ੁਰਗ ਮਾਤਾ ਤੋਂ ਮੰਗ ਲਈਏ ਲੱਗਦਾ ਤੁਹਾਨੂੰ ਨਹੀਂ ਇਹ ਕੋਈ ਉਹ ਹਾਸਨੇ ਮੇਰੀ ਨਹੀਂ ਹੋਇਆ ਕੋਈ ਮਾਫੀ ਨਹੀਂ ਨਾ ਮਾਫੀ ਆ ਕੋਈ ਕਹਿ ਰਿਹਾ ਹਾਂ 5 ਸਾਲ ਹੋ ਗਏ 5 ਸਾਲ ਤੇ ਕਰ ਮਾਫੀ ਕਿੱਥੇ ਗਈ ਅਸੀਂ ਪੁੱਛ ਇਸ ਤਰ੍ਹਾਂ ਇੱਕ ਵਾਰੀ ਕਮਰਨ ਨੂੰ ਉਹ ਤਾਂ ਪੇਸ਼ ਹੋਈ ਆ ਕੋਟ ਦੇ ਜੀ ਬਾਰ ਬਾਰ ਤਰੀਕਾ ਤੇ ਨਹੀਂ ਆ ਰਹੀ ਤੁਹਾਨੂੰ ਕੀ ਲੱਗਦਾ ਉਹ ਇਸ ਮਾਮਲੇ ਚ ਆਣਾ ਚਾਹੀਦਾ ਨੂੰ ਬਈ ਤਗੜੇ ਬੰਦੇ ਹੁੰਦੀ ਆ ਆਪ ਜਿੱਥੋਂ ਤੇ ਪਹੁੰਚ ਹੁੰਦੀ ਹੈ ਅਗਲਾ ਕਰਦਾ ਹੂੰ ਜਿੱਥੇ ਜਿਹੜਾ ਬੰਦਾ ਕੋਈ ਪਹੁੰਚ ਹੈ ਪਹੁੰਚ ਮੁਕਾਬਲਾ ਹੁੰਦਾ ਉਹ ਜਿੱਥੋਂ ਤੇ ਕੰਟਰੋਲ ਲਾਉਣਾ ਅਗਲਾ ਲਾਉਣਾ ਕਹਿੰਦੀ ਪੰਜਾਬ ਚ ਮੈਨੂੰ ਖਤਰਾ ਹੈ ਸੁਰੱਖਿਆ ਕਰਕੇ ਨਹੀਂ ਆਉਂਦੀ ਕਹਿੰਦੀ ਇੱਥੇ ਮੈਂ ਪੰਜਾਬ ਚ ਕਾਦਾ ਖਤਰਾ ਹੈ ਕੋਈ ਖਤਰਾ ਨਹੀਂ ਉਹ ਕਿਹੜਾ ਘਰੇ ਬੈਠੇ ਰਹਿੰਦੇ ਬਾਹਰੋਂ ਨਹੀਂ ਜਾਂਦੇ ਕਿ ਜਰੂਰ ਲੜਾਂਗੇ ਜੀ ਉਹ ਮਾਫੀ ਵਾਲਾ ਟਾਈਮ ਤਾਂ ਟੱਪ ਗਿਆ 5 ਸਾਲ ਹੋ ਅੱਛਾ ਬਾਪੂ ਜੀ ਅੱਜ ਜਿਸ ਤਰ੍ਹਾਂ ਤਰੀਕ ਪਈ ਹੈਗੀ ਕਿ ਅੱਜ ਆਪਣਾ ਉਹਨਾਂ ਦੇ ਵਕੀਲ ਸਾਹਿਬ ਆਏ ਸੀ ਉਹਨਾਂ ਵੀਡੀਓ ਕਾਨਫਰੈਂਸ ਨਹੀਂ ਹੋਈ ਹੈ ਨਹੀਂ ਜੀ ਬੈਸਟ ਉਹ ਹਾਜ਼ਰ ਦੇ ਮਤਲਬ ਗੱਲ ਹੋਈ ਆ ਵੀ ਇੱਥੇ ਬਾਜ ਹਾਜ਼ਰ ਆ ਕੇ ਤਰੀਕ ਪਹੁੰਚਾ ਠੀਕ ਚਲੋ ਆਓ ਛੋਟ ਕਰਾ ਲਓ